ਅਤੇ ਸਾਰੇ ਅਫਸਰ ਸਾਹਿਬਾਨ, ਬਹੁਤ ਹੀ ਇੱਕ ਵੱਡੀ ਮੁਹਿੰਮ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ 'ਚ ਹੁਣ ਯੁੱਧ ਲੈਵਲ ਤੇ ਸ਼ੁਰੂ ਹੋ ਚੁੱਕੀ ਆ, ਹੁਣ ਬਾਹਰ ਲੈਵਲ ਤੇ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਉਹ ਨਸ਼ਿਆਂ ਨੂੰ ਖਤਮ ਕਰਨ ਤੇ ਲੱਗੀ ਹੋਈ ਆ, ਪਰ ਲੇਕਿਨ ਹੁਣ ਉਹ ਦੌਰ 'ਚ ਸ਼ਾਮਲ ਹੋ ਚੁੱਕੀ ਹੈ ਸਰਕਾਰ ਕਿ ਜਦੋਂ ਆਖਰੀ ਹਮਲਾ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਹੋ ਰਿਹਾ ਹੈਗਾ। ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੀ ਅਗਵਾਈ 'ਚ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਕਿ ਪੂਰੇ ਪੰਜਾਬ ਦੇ ਅੰਦਰ ਇਸ ਆਪਰੇਸ਼ਨ ਨੂੰ ਦੇਖ ਰਹੀ ਆ। ਪੂਰੇ ਪੰਜਾਬ ਲਗਭਗ ਅੱਜ ਮੇਰਾ ਚੌਥਾ ਡਿਸਟ੍ਰਿਕਟ ਆ। ਕੱਲ ਤਿੰਨ ਡਿਸਟ੍ਰਿਕਟ, ਦੋ ਡਿਸਟ੍ਰਿਕਟ ਕਵਰ ਕੀ, ਸੌਰੀ, ਤਿੰਨ ਡਿਸਟ੍ਰਿਕਟ ਕੀਤੇ ਸੀਗੇ, ਅੱਜ ਦੋ ਡਿਸਟ੍ਰਿਕਟ ਕਵਰ ਕੀਤੇ ਨੇ, ਅੱਜ ਪੰਜਵਾਂ ਡਿਸਟ੍ਰਿਕਟ ਆ। ਸੋ ਲਗਾਤਾਰ ਮੈਂ ਪੂਰੇ ਪੰਜਾਬ ਜਾ ਰਿਹਾ ਹੈਗਾ ਜਿੱਥੇ ਮੇਰੀ ਡਿਊਟੀ ਲੱਗੀ ਹੈ। ਮੇਰੇ ਕੈਬਨਿਟ ਦੇ ਕਲੀਗ ਅਮਨ ਅਰੋੜਾ ਜੀ, ਲਾਲਜੀਤ ਭੁੱਲਰ ਜੀ, ਡਾਕਟਰ ਬਲਬੀਰ ਜੀ, ਤਰਨਪ੍ਰੀਤ ਸੌਂਦ ਜੀ, ਸਾਰੇ ਸਾਥੀ ਸਾਡੇ ਜਾ ਰਹੇ ਨੇ ਗਰਾਊਂਡ ਲੈਵਲ ਤੇ ਜਾ ਕੇ ਐਕਟੀਵਿਟੀ ਦੇਖ ਰਹੇ ਆ। ਮੈਂ ਖੁਦ ਵੀ ਥੋੜਾ ਟਾਈਮ ਪਹਿਲਾਂ ਇੱਕ ਤੁਹਾਡੇ ਇਲਾਕੇ ਰੋਪੜ ਦੇ ਅੰਦਰ ਸ਼ਾਮਪੁਰ ਚ ਕਾਸੋ ਆਪਰੇਸ਼ਨ ਹੋ ਰਿਹਾ ਸੀਗਾ, ਉਸ ਦੇ ਅੰਦਰ ਜਾ ਕੇ ਦੇਖਿਆ। ਸੋ ਅੱਜ ਹੀ ਮੈਂ ਐਸਐਸਪੀ ਸਾਹਿਬ ਨੂੰ ਵਧਾਈ ਦੇਣੀ ਚਾਹੁੰਦਾ ਕਿ ਉੱਥੇ ਆਪਰੇਸ਼ਨ ਜਿਹੜਾ ਉਹਨਾਂ ਦਾ ਸਫਲ ਹੋਇਆ, ਉੱਥੇ ਵੀ ਇਹਨਾਂ ਨੂੰ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਡਿਟੈਕਟ ਹੋਇਆ, ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਮਿਲਿਆ, ਕਿਉਂਕਿ ਸਾਡੇ ਸਾਰੇ ਪੁਲਿਸ ਅਫਸਰ ਸਾਹਿਬਾਨ, ਸਾਰੇ ਸਾਡੇ ਸਿਵਲ ਦੇ ਅਧਿਕਾਰੀਗਣ ਲਗਾਤਾਰ ਇਸ ਆਪਰੇਸ਼ਨ ਦੇ ਅੰਦਰ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਇਸ ਆਪਰੇਸ਼ਨ ਨੂੰ ਜਿਹੜੀ ਸਫਲਤਾ ਮਿਲ ਰਹੀ ਆ। ਸੋ ਮੈਂ ਦੇਖ ਰਿਹਾ ਸੀਗਾ, ਮੈਂ ਪ੍ਰਸ਼ਾਸਨ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਬੜਾ ਅੱਛਾ ਅੰਕੜਾ ਜਿਹੜਾ ਰੋਪੜ ਦਾ ਸਾਹਮਣੇ ਆਇਆਗਾ। ਖਾਸ ਕਰਕੇ ਜੇ ਗੱਲ ਕਰਾਂ ਕਨਵਿਕਸ਼ਨ ਰੇਟ ਦਾ, ਜਿਹੜੀ ਸਜ਼ਾ ਦਰ ਆ ਗਈ ਐਨਡੀਪੀਐਸ ਐਕਟ ਦੇ ਕੇਸਾਂ ਦੇ ਅੰਦਰ, ਯਾਨੀ ਕਿ ਜਿਹੜੇ ਨਸ਼ੇ ਨਾਲ ਸੰਬੰਧਿਤ ਕੇਸ ਨੇ, ਉਹਨਾਂ 'ਚ ਪਿਛਲੇ ਸਾਲ ਜਿਹੜੀ ਸਜ਼ਾ ਦਰ ਸੀਗੀ ਉਹ 92% ਰਹੀ ਹੈ ਰੋਪੜ ਦੀ, 92% ਰਹੀ ਆ, ਔਰ ਇਸ ਸਾਲ 95% ਰਹੀ ਆ, 95% ਰਹੀ ਆ। ਜਦਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਔਰ ਉਸ ਸਮੇਂ ਇਹ ਕਦੇ 40% ਤੋਂ ਨਹੀਂ ਵਧੀ ਸੀ। ਜਦੋਂ ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉਦੋਂ ਕਦੇ 58% ਤੋਂ ਨਹੀਂ ਵਧੀ, ਔਰ ਜਦੋਂ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਨੇ, 86% ਤੋਂ ਕਦੇ ਨਹੀਂ ਘਟੀ। ਇਹ ਅੰਕੜਾ ਇਸੇ ਗੱਲ ਦਾ ਆਪਸੀ ਸਬੂਤ ਆ ਕਿ ਕਿਸ ਤਰ੍ਹਾਂ ਸਰਕਾਰ ਜਿਹੜੀ ਆ ਬੜੀ ਮਜ਼ਬੂਤੀ ਦੇ ਨਾਲ ਪੰਜਾਬ 'ਚ ਨਸ਼ਾ ਖਤਮ ਕਰਨ ਲੱਗੀ ਹੋਈ ਆ। ਮੈਂ ਥੋੜਾ ਹਿਸਟਰੀ 'ਚ ਜਾਊਂਗਾ ਪਿੱਛੇ। ਪੰਜਾਬ ਦੇ ਅੰਦਰ ਚਿੱਟੇ ਦਾ ਨਾਂ ਕੋਈ ਜਾਣਦਾ ਨਹੀਂ ਸੀਗਾ। ਪੰਜਾਬ ਦੇ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖ ਲਓ, ਕੋਈ ਚਿੱਟੇ ਦਾ ਨਾਂ ਤੱਕ ਲੈਣਾ ਤਾਂ ਦੂਰ ਦੀ ਗੱਲ, ਪਤਾ ਹੀ ਨਹੀਂ ਸੀ ਵੀ ਕੀ ਚਿੱਟਾ ਗਾ। ਜਦੋਂ ਪੰਜਾਬ ਦੇ ਅੰਦਰ 2007 ਤੋਂ ਲੈ ਕੇ 17 ਤੱਕ, 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ, ਤਾਂ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਜਿਹੜਾ ਉਹ ਵੱਡੇ ਪੱਧਰ ਤੇ ਹੋਇਆ, ਉਹਦਾ ਪਸਾਰ ਵੱਡੇ ਪੱਧਰ ਤੇ ਹੋਇਆ, ਵੱਡੇ ਪੱਧਰ ਤੇ ਨੌਜਵਾਨਾਂ ਨੂੰ ਸ਼ਿਕਾਰ ਬਣਾਇਆ ਗਿਆ ਔਰ ਬਹੁਤ ਸਾਰੇ ਨੌਜਵਾਨਾਂ ਨੂੰ ਮਰਨ ਲਈ ਮਜਬੂਰ ਕੀਤਾ ਗਿਆ। ਔਰ ਉਸ ਤੋਂ ਬਾਅਦ ਜਦੋਂ ਕਾਂਗਰਸ ਪਾਰਟੀ 2017 ਚ ਇਲੈਕਸ਼ਨ ਲੜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ 2017 ਚ ਇਲੈਕਸ਼ਨ ਲੜੀ ਆ ਔਰ 2017 ਦੇ ਵਿੱਚ ਹੀ ਕਾਂਗਰਸ ਪਾਰਟੀ ਇਲੈਕਸ਼ਨ ਲੜ ਰਹੀ ਸੀ, ਅਕਾਲੀ ਦਲ ਬੀਜੇਪੀ ਇਲੈਕਸ਼ਨ ਲੜ ਰਹੇ ਸੀਗੇ। ਔਰ ਉਸ ਸਮੇਂ ਕਾਂਗਰਸ ਪਾਰਟੀ ਦੇ ਜਿਹੜੇ ਉਸ ਸਮੇਂ ਦੇ ਕੈਂਡੀਡੇਟ ਤੇ ਸੀਐਮ ਦੇ ਕੈਪਟਨ ਸਾਹਿਬ, ਉਹਨਾਂ ਨੇ ਤਲਵੰਡੀ ਸਾਹਿਬ ਤੋਂ ਠੀਕ 35-40 ਕਿਲੋਮੀਟਰ ਦੂਰ ਖੜੇ ਹੋ ਕੇ ਔਰ ਦਮਦਮਾ ਸਾਹਿਬ ਵੱਲ ਹੱਥ ਕਰਕੇ ਕਿਹਾ ਸੀਗਾ ਕਿ ਮੈਂ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਸਹੁੰ ਖਾਨਾ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਇਹ ਸਹੁੰ ਜਿਹੜੀ ਸੀ, ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਲਈ ਕੈਪਟਨ ਸਾਹਿਬ ਨੇ, ਕਾਂਗਰਸ ਪਾਰਟੀ ਨੇ ਲਈ ਸੀਗੀ। 4 ਹਫ਼ਤੇ ਤੱਕ ਹੀ 4 ਸਾਲ ਬੀਤ ਗਏ, 4.5 ਸਾਲ ਬੀਤ ਗਏ। ਉਹ ਅਲਟੀਮੇਟਲੀ ਕਾਂਗਰਸ ਪਾਰਟੀ ਤੋਂ ਮੁੱਖ ਮੰਤਰੀ ਹਟਾਉਣਾ ਪਿਆ ਔਰ ਉਸ ਤੋਂ ਬਾਅਦ ਜਿਹੜਾ 6 ਮਹੀਨੇ ਦਾ ਮੁੱਖ ਮੰਤਰੀ ਬਣਿਆ, ਉਹਨੇ ਵੀ ਕੋਈ ਪੰਜਾਬ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ, ਬਲਕਿ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇਤਿਹਾਸਕ ਜਿਹੜੀ ਜਿੱਤ ਆ, ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ, ਕਿਉਂਕਿ ਆਮ ਆਦਮੀ ਪਾਰਟੀ ਦੂਜੀ ਚੇਨ ਟੁੱਟੀ ਆ। ਜਦੋਂ ਚੇਨ ਟੁੱਟੀ ਆ ਤਾਂ ਜਿਹੜਾ ਨਸ਼ੇੜੀ ਬੰਦਾ ਹੈਗਾ, ਜਿਹਨੂੰ ਆਪਾਂ ਕਈ ਵਾਰ ਨਫ਼ਰਤ ਕਰਦੇ ਆ, ਮੈਂ ਸਮਝਦਾ ਨਫ਼ਰਤ ਨਹੀਂ ਕਰਨੀ ਚਾਹੀਦੀ, ਉਹਦੇ ਨਾਲ ਹਮਦਰਦੀ ਭਰਿਆ ਵਤੀਰਾ ਅਪਣਾਉਣਾ ਚਾਹੀਦਾ ਗਾ। ਉਹ ਸਾਰੇ ਵਿਅਕਤੀ ਜਿਹੜੇ ਨੇਗੇ, ਉਹ ਆ ਕੇ ਹਸਪੀਟਲ 'ਚ ਦਾਖਲ ਹੋ ਰਹੇ ਨੇਗੇ। ਮੈਂ ਤਾਂ ਇਸ ਮੀਟਿੰਗ ਦੇ ਦੌਰਾਨ ਵੀ ਸਾਰੇ ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਆ, ਚਾਹੇ ਸਿਵਲ ਦੇ ਚਾਹੇ ਪੁਲਿਸ ਦੇ, ਕਿ ਜਿਹੜਾ ਵੀ ਕੋਈ ਵਿਅਕਤੀ ਇਸ ਨਸ਼ੇ ਦੀ ਦਲਦਲ 'ਚ ਫਸ ਗਿਆ, ਇਸ ਨਸ਼ੇ ਦੇ ਚੁੰਬਲ 'ਚ ਫਸ ਗਿਆ, ਉਹਨੂੰ ਆਪਾਂ ਹਮਦਰਦੀ ਭਰਿਆ ਵਤੀਰਾ ਬਣਾ ਕੇ ਉਹਨੂੰ ਹਸਪੀਟਲ 'ਚ ਦਾਖਲ ਕਰਾਈਏ, ਉਹਦਾ ਹਮਦਰਦੀ ਨਾਲ ਇਲਾਜ ਕਰਾਈਏ ਔਰ ਜਿਹੜਾ ਡਰੱਗ ਪੈਡਲਰ ਆ, ਉਹਦੇ ਨਾਲ ਸਖਤੀ ਨਾਲ ਵਾਰ ਕਰੀਏ, ਉਹਨੂੰ ਸਖਤ ਸਜ਼ਾ ਦਵਾਈਏ, ਉਹਦੇ ਖਿਲਾਫ ਸਖਤ ਐਕਸ਼ਨ ਲਈਏ। ਸੋ ਇਹ ਮੈਂ ਜਿਹੜਾ ਅੱਜ ਦੀ ਮੀਟਿੰਗ 'ਚ ਫੈਸਲਾ ਕੀਤਾ। ਉਹਦੇ ਨਾਲ ਦੀ ਨਾਲ ਅਕਾਊਂਟੇਬਿਲਟੀ ਜਿਹੜੀ ਆ ਲੋਕਾਂ ਦੀ, ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਦੀ ਤੈਅ ਕੀਤੀ ਹੈ ਕਿ ਬਿਲਕੁਲ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਤਸਕਰ ਨੂੰ ਬਚਾਉਂਦਾ ਨਜ਼ਰ ਪਾਇਆ ਗਿਆ ਜਾਂ ਜਿਹੜਾ ਦੇਖਿਆ ਗਿਆ ਕਿ ਹਾਂ, ਇਹਨੇ ਕਿਸੇ ਨਾ ਕਿਸੇ ਰੂਪ 'ਚ ਕੋਈ ਐਵੀਡੈਂਸ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਆ, ਕੋਈ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਕਿਸੇ ਨੂੰ ਬਚਾਉਣ ਦਾ ਯਤਨ ਕੀਤਾ ਜਿਹੜਾ ਡਰੱਗ ਪੈਡਲਰ ਆ, ਤਾਂ ਉਹਦੇ ਖਿਲਾਫ ਵੀ ਉਹੀ ਕਾਰਵਾਈ ਹੋਊਗੀ ਜਿਹੜਾ ਡਰੱਗ ਪੈਡਲਰ ਦੇ ਖਿਲਾਫ ਹੋਊਗੀ। ਕੋਈ ਵੀ ਵਿਅਕਤੀ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਬੜਾ ਪੋਜ਼ਿਟਿਵ ਹਾਂ ਇਸ ਨੋਟ ਦੇ ਉੱਤੇ ਕਿ ਸੀਐਮਓ ਸਾਹਿਬ ਨੇ ਦੱਸਿਆ ਕਿ ਅਸੀਂ ਪੂਰਾ ਪ੍ਰਬੰਧ ਕੀਤਾ ਹੋਇਆ ਔਰ ਖਾਸ ਕਰਕੇ ਡੀਸੀ ਸਾਹਿਬਾਨ ਹਿਮਾਂਸ਼ੂ ਜੈਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਹੋਸਟਲ ਜਿਹੜਾ ਇੱਕ ਯੂਥ ਦਾ ਹੋਸਟਲ ਆ, ਉਹਨੂੰ ਵੀ ਤਿਆਰ ਕੀਤਾ ਗਿਆ ਤਾਂ ਕਿ ਉਸ ਹੋਸਟਲ ਦੇ ਵਿੱਚ ਜੇਕਰ ਕੋਈ ਜ਼ਿਆਦਾ ਗਿਣਤੀ ਵੱਧਦੀ ਆ ਤਾਂ ਟੈਂਪਰੇਰੀ ਤੌਰ ਤੇ ਇੱਕ ਹੋਸਟਲ ਦਾ ਜਾਂ ਇੱਕ ਕਮਿਊਨਿਟੀ ਸੈਂਟਰ ਦਾ ਵੀ ਪ੍ਰਬੰਧ ਕੀਤਾ ਗਿਆ ਗਾ, ਤਾਂ ਕਿ ਜੇਕਰ ਮਰੀਜ਼ਾਂ ਦੀ ਸੰਖਿਆ ਹੋਰ ਵੱਧਦੀ ਆ ਤਾਂ ਅਸੀਂ ਉਹਦੇ 'ਚ ਜਿਹੜਾ ਹੈਗਾ ਪੋਜ਼ਿਟਿਵ ਮੋਡ ਦੇ ਉੱਤੇ ਉਹਨਾਂ ਨੂੰ ਜਿਹੜਾ ਦਾਖਲ ਕਰਕੇ ਉਹਨਾਂ ਦਾ ਇਲਾਜ ਕਰ ਸਕਦੇ ਹਾਂ। ਸੋ ਇਸ ਤੋਂ ਬਿਨਾਂ ਇਹ ਵੀ ਗੱਲ ਨਿਕਲ ਕੇ ਆਈ ਆ ਕਿ ਜਿਹੜਾ ਓਟ ਸੈਂਟਰ ਦੇ ਅੰਦਰ, ਜਿਹੜੇ ਓਟ ਸੈਂਟਰ ਨੇਗੇ, ਉਹਨਾਂ ਦੇ ਅੰਦਰ ਵੀ ਕਾਫੀ ਗਿਣਤੀ 'ਚ ਮਰੀਜ਼ ਆਉਣ ਲੱਗ ਗਏ। ਦੇਖੋ, ਮਰੀਜ਼ ਹੁੰਦਾ ਜਿਹੜਾ ਕੰਜ਼ਿਊਮਰ ਆ ਜਾਂ ਜਿਹਨੂੰ ਆਪਾਂ ਨਸ਼ੇੜੀ ਕਹਿ ਦਿੰਦੇ ਆਗੇ, ਤਾਂ ਅਲਟੀਮੇਟਲੀ ਹੁੰਦਾ ਤਾਂ ਕਿਤੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਆ, ਕਿਸੇ ਨਾ ਕਿਸੇ ਡਿਪਰੈਸ਼ਨ ਦਾ ਸ਼ਿਕਾਰ ਆ, ਕੋਈ ਨਾ ਕੋਈ ਉਹਨੂੰ ਮਰਜ਼ ਲੱਗੀ ਹੋਈ ਹੈ, ਇਸੇ ਗੱਲ ਕਰਕੇ ਉਹ ਨਸ਼ਾ ਲੈਂਦਾ ਗਾ। ਸੋ ਉਹਨਾਂ ਦੀ ਗਿਣਤੀ ਜਿਹੜੀ ਹੁਣ ਵਧੀ ਆ, ਪਿਛਲੇ ਹਫ਼ਤੇ 'ਚ ਵਧੀ ਆ। ਸੋ ਇਸ ਗੱਲ ਦਾ ਸੰਕੇਤ ਆ ਕਿ ਸਪਲਾਈ ਚੇਨ ਜਿਹੜੀ ਆ ਉਹ ਟੁੱਟ ਚੁੱਕੀ ਹੈ। ਤਾਂ ਹੀ ਉਹ ਜੇ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਜੇ ਉਹਨਾਂ ਨੂੰ ਸਰੀਰ ਦੇ ਅੰਦਰ, ਉਹਨਾਂ ਦੀ ਬਾਡੀ ਦੇ ਅੰਦਰ ਵਿਡਰਾਲ ਆ ਰਹੇ ਨੇ, ਤਾਂ ਹੀ ਉਹ ਸਾਰੇ ਆ ਕੇ ਜਿਹੜੇ ਨੇ ਨਸ਼ਾ ਕੇਂਦਰਾਂ 'ਚ, ਓਟ ਕੇਂਦਰਾਂ 'ਚ ਆਪਣੀ ਦਵਾਈ ਲੈ ਰਹੇ ਨੇਗੇ। ਕਾਫੀ ਵੱਡਾ ਅੰਕੜਾ ਜਿਹੜਾ ਉਹ ਸਾਹਮਣੇ ਆਏਗਾ। ਸੋ ਉਹਦੇ ਲਈ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਬੜਾ ਪੁਖਤਾ ਇੰਤਜ਼ਾਮ ਕੀਤਾ ਗਿਆ। ਦੱਸਿਆ ਕਿ ਲਗਭਗ ਆਉਣ ਵਾਲੇ 3 ਮਹੀਨਿਆਂ ਦੀ ਮੈਡੀਸਨ ਜਿਹੜੀ ਆ ਉਹ ਆਲਰੇਡੀ ਸਟੋਰ ਕੀਤੀ ਆ, ਤਾਂ ਕਿ ਇਹ ਜਿਹੜੀ ਜਦੋਂ ਚੇਨ ਟੁੱਟੂਗੀ ਕੋਈ ਕੈਜੂਅਲਟੀ ਨਾ ਹੋਵੇ, ਕਿਉਂਕਿ ਜਦੋਂ ਚੇਨ ਟੁੱਟਦੀ ਆ ਕੋਈ ਨਾ ਕੋਈ ਕੈਜੂਅਲਟੀ ਹੁੰਦੀ ਆ, ਕੋਈ ਨਾ ਕੋਈ ਜਿਹੜਾ ਜਿਹਦੇ 'ਚ ਵਿਡਰਾਲ ਆਉਂਦੇ ਨੇ, ਕਿਤੇ ਨਾ ਕਈ ਵਾਰ ਉਹ ਮੌਤ ਦਾ ਸ਼ਿਕਾਰ ਹੋ ਜਾਂਦਾ। ਉਦੋਂ ਬਚਾਉਣ ਦੇ ਲਈ ਇਹ ਲੱਗੇ ਹੋਏ ਨੇ। ਮੇਰੀ ਤਾਂ ਤੁਹਾਡੇ ਜਰੀਏ, ਪੂਰੀ ਪ੍ਰੈਸ ਦੇ ਜਰੀਏ ਸਾਰੇ ਰੋਪੜ ਦੇ ਵਾਸੀਆਂ ਨੂੰ ਇਹੀ ਅਪੀਲ ਹੈ, ਜੇਕਰ ਤੁਹਾਡਾ ਕੋਈ ਨੇੜਲਾ ਸਾਥੀ, ਕੋਈ ਪਰਿਵਾਰ ਦਾ ਮੈਂਬਰ ਇਸ ਦਲਦਲ 'ਚ ਫਸ ਗਿਆ, ਇਸ ਟਰੈਪ 'ਚ ਆ ਗਿਆ, ਨਸ਼ਿਆਂ ਦੇ ਟਰੈਪ 'ਚ ਆ ਗਿਆ, ਤਾਂ ਉਹਨੂੰ ਤੁਰੰਤ ਤੁਰੰਤ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰੋ, ਤੁਰੰਤ ਜਿਹੜਾ ਡਾਕਟਰ ਸਾਹਿਬਾਨ ਦੇ ਨਾਲ ਸੰਪਰਕ ਕਰੋ, ਉਹਦਾ ਇਲਾਜ ਕਰਾਈਏ ਆਪਾਂ। ਕਿਉਂਕਿ ਜੇ ਆਪਾਂ ਇੱਕ ਜਿਹੜਾ ਐਡਿਕਟ ਆ ਉਹਦਾ ਇਲਾਜ ਕਰਾਵਾਂਗੇ ਔਰ ਦੂਜੇ ਪਾਸੇ ਨਸ਼ੇ ਦੇ ਤਸਕਰ ਨੂੰ ਫੜਾਂਗੇ, ਤਾਂ ਅਲਟੀਮੇਟਲੀ ਚੇਨ ਜਿਹੜੀ ਆ ਬ੍ਰੇਕ ਹੋ ਜੂ, ਖਤਮ ਹੋ ਜੂ, ਤਾਂ ਰੋਪੜ ਜਿਹੜਾ ਉਹ ਨਸ਼ਾ ਮੁਕਤ ਡਿਸਟ੍ਰਿਕਟ ਬਣ ਜੂ। ਮੈਨੂੰ ਅਫਸਰ ਸਾਹਿਬਾਨ ਨੇ ਜਿਹੜਾ ਬਿਲਕੁਲ ਵਿਸ਼ਵਾਸ ਦਿਵਾਇਆਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਰੋਪੜ ਨੂੰ, ਪੂਰੇ ਡਿਸਟ੍ਰਿਕਟ ਨੂੰ ਜਿਹੜਾ ਹੈਗਾ ਉਹ ਨਸ਼ਾ ਮੁਕਤ ਬਣਾ ਕੇ ਅਸੀਂ ਸਾਹ ਲਵਾਂਗੇ, ਦਿਨ ਰਾਤ ਕੰਮ ਕਰਾਂਗੇ। ਮੈਂ ਸਾਰੇ ਅਫਸਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ। Thank you ਜੀ। Any question from the press?
JCB ਦੀ ਵਰਤੋਂ ਕੀਤੀ ਜਾ ਰਹੀ ਆ, ਘਰ ਤੋੜੇ ਜਾ ਰਹੇ ਨੇ, ਕੋਈ ਇਹੋ ਜਿਹੀ ਅਮੈਂਡਮੈਂਟ ਹੋ ਸਕਦੀ ਹੈ ਕਿ ਉਹ ਸਰਕਾਰ ਉਹ ਘਰਾਂ ਨੂੰ ਆਪਣੇ ਅੰਡਰਟੇਕ ਕਰ ਲਵੇ ਤੇ ਉੱਥੇ ਕੋਈ ਨਾ ਕੋਈ ਸਰਕਾਰ ਦੇ